ਅੱਜ ਅਸੀਂ bus stand ਦੇ ਕੋਲੋਂ, ਜਮਲਾ ਪਾਰਕ ਦੇ ਕੋਲ ਲੰਘ ਰਹੇ ਸੀਗੇ ਤੇ ਇੱਥੇ ਭਰੋਸੇਮੰਦ ਸੂਤਰਾਂ ਤੋਂ ਪਤਾ ਲੱਗਿਆ ਵੀ ਇੱਥੇ ਪਾਕਿਸਤਾਨੀ ਸੀਮੈਂਟ ਵਰਤਿਆ ਗਿਆ। ਕਾਰਪੋਰੇਸ਼ਨ ਦੀ ਇਹ ਬਿਲਡਿੰਗ ਬਣ ਰਹੀ ਹੈ, ਇਹਦੇ 'ਚ ਡਿਸਪੈਂਸਰੀ ਬਣ ਰਹੀ ਹੈ। ਮੈਂ ਬੜਾ ਹੈਰਾਨ ਹੋਇਆ ਦੇਖ ਕੇ ਕਿ ਨਵਜੋਤ ਸਿੰਘ ਸਿੱਧੂ ਦਾ ਮਹਿਕਮਾ, ਕਿ ਇਹਨਾਂ ਦਾ ਜਿਹੜਾ ਪਾਕਿਸਤਾਨ ਪ੍ਰੇਮ ਹਲੇ ਤੱਕ ਖਤਮ ਹੀ ਨਹੀਂ ਹੁੰਦਾ ਪਿਆ। ਅੱਜ ਪਾਕਿਸਤਾਨੀ ਸੀਮੈਂਟ ਵਰਤ ਰਹੇ ਆ, ਕੀ ਹਿੰਦੁਸਤਾਨ ਦੇ ਅੰਦਰ ਸੀਮੈਂਟ ਖਤਮ ਹੋ ਗਿਆ? ਇਹਦੇ ਅੰਦਰ ਪਿਛਲੇ ਕਾਰਨ ਕੀ ਹੈ? ਅੱਜ ਅਸੀਂ ਨਵਜੋਤ ਸਿੰਘ ਸਿੱਧੂ ਤੋਂ ਪੁੱਛਦੇ, ਦੱਸਣ ਕਿ ਇਹ ਪਾਕਿਸਤਾਨੀ ਸੀਮੈਂਟ ਕਿਉਂ ਵਰਤਿਆ ਗਿਆ, ਕਿ ਹਿੰਦੁਸਤਾਨ ਦੇ ਸੀਮੈਂਟ ਦੀ ਕੁਆਲਿਟੀ ਚੰਗੀ ਨਹੀਂ ਜਾਂ ਕੀ ਗੱਲ ਹੈ ਕਿ ਪਾਕਿਸਤਾਨ ਦੇ ਨਾਲ ਇਹ ਪ੍ਰੇਮ ਕਿਉਂ ਇਹਨਾਂ ਦਾ ਜਾਗਦਾ? ਕਾਂਗਰਸ ਸਰਕਾਰ ਦਾ ਮੈਂ ਸਮਝਦਾ ਨੰਗਾ ਹੋ ਚੁੱਕਾ ਚਿਹਰਾ, ਜਿਹੜਾ ਬਾਰ-ਬਾਰ ਪਾਕਿਸਤਾਨ ਦੇ ਗੁਣ ਗਾਉਂਦੇ ਆ, ਸਬੂਤ ਮੰਗਦੇ ਆ। ਅੱਜ ਆ ਸਬੂਤ ਸਾਹਮਣੇ ਆ ਵੀ ਪਾਕਿਸਤਾਨੀ ਸੀਮੈਂਟ ਵਰਤਿਆ ਜਾ ਰਿਹਾ। ਇਹਦੇ ਬਾਰੇ ਨਵਜੋਤ ਸਿੰਘ ਸਿੱਧੂ ਦਾ ਕੀ ਕਹਿਣਾ, ਇਹ ਮੈਂ ਪੁੱਛਣਾ ਚਾਹੁੰਦਾ, ਸਵਾਲ ਹੈ ਉਹਨਾਂ ਨਵਜੋਤ ਸਿੰਘ ਸਿੱਧੂ ਨੂੰ।
ਕਿਸੇ ਦਾ ਫੋਨ ਆਇਆ ਵੀ ਇੱਥੇ ਵੀ ਪਾਕਿਸਤਾਨ ਦਾ ਸੀਮੈਂਟ ਯੂਜ਼ ਹੋ ਰਿਹਾ, ਤੇ ਅਸੀਂ ਆ ਗੁਰਦੀਪ ਭਾਈ ਨੇ ਆ ਕੇ ਦੇਖਿਆ ਤੇ ਉਹ ਸੀਮੈਂਟ ਯੂਜ਼ ਹੋ ਰਿਹਾ। ਸਾਰੇ ਚੱਕੀਆਂ ਬੋਰੀਆਂ ਅੰਦਰੋਂ, ਪਿੱਛੋਂ, ਉੱਪਰੋਂ ਕੋਠੇ ਤੋਂ ਲਾਈਆਂ, ਲੈਂਟਰ ਦੇ ਉੱਪਰੋਂ ਬੋਰਾਂ ਬੋਰੀਆਂ ਲਾਈਆਂ ਪੰਜ ਛੇ, ਤੇ ਵਾਹਵਾ ਬੋਰੀਆਂ ਪਈਆਂ ਹੋਈਆਂ ਸੀਗੀਆਂ। ਬੋਰੀਆਂ ਦੇਖੀਆਂ, ਉਹ ਸੱਚੀ ਪਾਕਿਸਤਾਨ ਦੀਆਂ ਬੋਰੀਆਂ ਸੀਗੀਆਂ। ਤੇ ਉਹ
ਇਹ ਪ੍ਰਾਈਵੇਟ ਬਿਲਡਿੰਗ ਹੈ ਕਿ ਸਰਕਾਰੀ?
ਨਹੀਂ, ਇਹ ਸਰਕਾਰੀ ਕਾਰਪੋਰੇਸ਼ਨ ਦੀ ਬਿਲਡਿੰਗ ਹੈ ਜੀ। ਇਹ ਇਹ ਕਾਰਪੋਰੇਸ਼ਨ ਦੀ ਕੋਈ ਜਗ੍ਹਾ ਹੀ ਬਣ ਰਹੀ ਜੀ, ਕਾਰਪੋਰੇਸ਼ਨ ਦਾ ਕੋਈ ਦਫ਼ਤਰ ਉੱਤਰ ਹੀ ਬਣ ਰਿਹਾ ਜੀ।
ਕੀ ਬਣ ਰਿਹਾ ਜੀ?
ਇਹ ਮੰਗ ਇਹੀ ਹੈ ਜੀ, ਇਹ ਇਹਨਾਂ ਨੂੰ ਮਤਲਬ ਸਾਰਾ ਕੁਝ ਇੰਨਾ ਕੁਝ ਹੋ ਗਿਆ, ਇੰਨਾ ਕੁਛ ਸਾਡੇ ਪਾਕਿਸਤਾਨ ਵਾਲੇ ਸਾਡੇ ਬੰਦੇ ਮਾਰੀ ਜਾਂਦੇ ਆ, ਸਾਡੇ ਇੰਨਾ ਕੁਝ ਹੋਈ ਜਾਂਦਾ ਤੇ ਹੱਲੇ ਵੀ ਇਹਨਾਂ ਦਾ ਕੰਮ ਖਤਮ ਨਹੀਂ ਹੁੰਦਾ। ਇਹ ਲੋਕਾਂ ਨੂੰ, ਜਿਹੜੇ ਪੋਲੀਟੀਕਲੀ ਬੰਦੇ ਹੈਗੇ, ਇਹਨਾਂ ਨੂੰ ਇਸ ਚੀਜ਼ ਦਾ ਘਾਣ ਕਰਨਾ ਚਾਹੀਦਾ, ਖਤਮ ਕਰਨਾ ਚਾਹੀਦਾ। ਉਹਨਾਂ ਨਾਲ ਉਹਨਾਂ ਨਾਲ ਗੱਲਬਾਤ ਖਤਮ ਕਰਨੀ ਚਾਹੀਦੀ ਹੈ। ਅਸੀਂ ਉਹਨਾਂ ਦਾ ਕਿਉਂ ਵਰਤੀ? ਸਭ ਕੁਝ ਸਾਡੇ ਕੋਲੇ ਹੈਗਾ। ਸਾਡੇ ਕੋਲੇ ਸੀਮੈਂਟ ਦੀ ਕਮੀ ਹੈ? ਸਾਡੇ ਕੋਲੇ ਨਾ ਸਾਡੇ ਕੋਲ ਸੀਮੈਂਟ ਦੀ ਕਮੀ ਹੈ। ਪਤਾ ਨਹੀਂ ਸਸਤਾ ਦੇ ਕੇ ਲਾਈ ਜਾਂਦੇ, ਪਤਾ ਨਹੀਂ ਕਿਹੜੀ ਕਿਹੜੀ ਕਿਹੋ ਜੀ ਇਹਨਾਂ ਦੀ ਅਟੈਚਮੈਂਟ ਹੈਗੀ ਜਿਹੜੀ ਉਹ ਮਤਲਬ ਉਹਨਾਂ ਕੋਲ ਲਿਆ ਲਿਆ ਚੀਜ਼ਾਂ ਵਰਤੀਆਂ। ਅਸੀਂ ਅਸੀਂ ਸਮਾਨ ਬੰਦ ਕਰੀ ਜਾਂਦੇ ਆ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।